ਭਾਰਤ ਪਾਕਿਸਤਾਨ ਦੇ ਵਧੇ ਹੋਏ ਤਣਾਅ ਦੇ ਵਿਚਕਾਰ ਜਿੱਥੇ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਦੁਆਰਾ ਸਮਝੌਤਾ ਕਰਾ ਦਿੱਤਾ ਜਾਂਦਾ, ਹਾਲਾਂਕਿ ਉਸ ਸਮਝੌਤੇ ਤੋਂ ਬਾਅਦ ਵੀ ਜਿਹੜਾ ਸ੍ਰੀਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਵੱਲੋਂ ਉਸ ਸੀਜ਼ਫਾਇਰ ਦੀ ਉਲੰਘਣਾ ਕੀਤੀ ਜਾਂਦੀ ਹੈ, ਪਰ ਇਸ ਸਭ ਦੇ ਵਿਚਾਲੇ ਦੋਵਾਂ ਦੇਸ਼ਾਂ ਦੇ ਜਿਹੜੇ DGMO ਨੇ, ਭਾਰਤ ਅਤੇ ਪਾਕਿਸਤਾਨ ਦੇ, ਉਹਨਾਂ ਦੇ ਵੱਲੋਂ ਅਹਿਮ ਬੈਠਕ ਕੀਤੀ ਗਈ ਤੇ ਇਸ ਬੈਠਕ ਦੇ ਵਿੱਚ ਦੋਵਾਂ ਦੇਸ਼ਾਂ ਦੇ ਵੱਲੋਂ, ਦੋਵਾਂ ਦੇਸ਼ਾਂ ਦੀਆਂ ਫੌਜਾਂ ਦੇ ਵੱਲੋਂ ਸਹਿਮਤੀ ਜਤਾ ਦਿੱਤੀ ਗਈ, ਜਾਣੀ ਕਿ ਹੁਣ ਇੱਕ ਦੂਜੇ ਦੇਸ਼ ਦੇ ਉੱਪਰ ਜਿਹੜਾ ਹਮਲਾਵਰਾਂ ਵਾਲੀ, ਜਿਹੜੀ ਦੁਸ਼ਮਣਾਂ ਵਾਲੀ ਕਾਰਵਾਈ ਨਹੀਂ ਕੀਤੀ ਜਾਣਗੀ, ਜਾਣੀ ਕਿ ਹੁਣ ਗੋਲੀਬਾਰੀ ਨਾ ਕਰਨ ਨੂੰ ਲੈ ਕੇ ਦੋਨਾਂ ਦੇਸ਼ਾਂ ਦੇ DGMO ਦੇ ਵੱਲੋਂ ਸਹਿਮਤੀ ਜਤਾ ਦਿੱਤੀ ਗਈ ਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੋਈ ਵੀ ਹਮਲਾਵਰ ਵਾਲੀ ਕਾਰਵਾਈ ਨਹੀਂ ਕਰੇਗਾ, ਇੱਥੋਂ ਤੱਕ ਕਿ ਗੋਲੀਬਾਰੀ ਰੋਕਣ ਨੂੰ ਲੈ ਕੇ ਵੀ ਜਿਹੜੀ ਸਹਿਮਤੀ ਬਣ ਚੁੱਕੀ ਹੈ। ਦੋਵਾਂ ਦੇਸ਼ਾਂ ਦੇ ਵੱਲੋਂ ਇੱਕ ਦੂਜੇ ਦੇਸ਼ ਦੀ ਫੌਜ ਦੇ ਉੱਪਰ ਕਿਸੇ ਵੀ ਤਰੀਕੇ ਦੀ ਗੋਲੀਬਾਰੀ ਨਹੀਂ ਕੀਤੀ ਜਾਵੇਗੀ। ਇੱਥੋਂ ਤੱਕ ਕਿ ਇਹ ਵੀ ਸਹਿਮਤੀ ਬਣੀ ਆ ਕਿ ਜਿਹੜਾ ਹੁਣ ਕੋਈ ਗੋਲੀਬਾਰੀ ਨਹੀਂ ਕੀਤੀ ਜਾਵੇਗੀ। ਹਾਲਾਂਕਿ ਇਹਨਾਂ ਦੋਵਾਂ ਦੇਸ਼ਾਂ ਦੇ DGMO ਦੇ ਮੀਟਿੰਗ ਕਰਨ ਤੋਂ ਪਹਿਲਾਂ ਹਾਲਾਂਕਿ ਸ਼੍ਰੀਨਗਰ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਦੋਨਾਂ ਦੇਸ਼ਾਂ ਦੇ DGMO ਦੀ ਅਹਿਮ ਬੈਠਕ ਦੇ ਵਿੱਚ ਇਹ ਵੀ ਚਰਚਾ ਕੀਤੀ ਗਈ ਹੈ ਕਿ ਦੋਵਾਂ ਦੇਸ਼ਾਂ ਦੇ ਵੱਲੋਂ ਹੁਣ ਜਿਹੜੀ ਬਾਰਡਰਾਂ ਦੇ ਉੱਪਰ ਫੌਜ ਘਟਾਈ ਜਾਵੇ, ਕਿਉਂਕਿ ਜਦੋਂ ਇੱਕ ਦੇਸ਼ ਦੇ ਵੱਲੋਂ, ਭਾਵੇਂ ਭਾਰਤ ਜਾਂ ਪਾਕਿਸਤਾਨ ਦੇ ਵੱਲੋਂ ਬਾਰਡਰ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਫੌਜ ਲਗਾਈ ਜਾਂਦੀ ਹੈ, ਤਾਂ ਸੁਭਾਵਿਕ ਹੈ ਕਿ ਦੂਜੇ ਦੇਸ਼ ਨੂੰ ਖਤਰਾ ਪੈਦਾ ਹੋ ਸਕਦਾ ਕਿ ਕਿਸੇ ਨਾ ਕਿਸੇ ਤਰੀਕੇ ਦੀ ਜਿਹੜੀ ਕਾਰਵਾਈ ਆ ਇਸ ਦੇਸ਼ ਦੇ ਵੱਲੋਂ ਕੀਤੀ ਜਾ ਸਕਦੀ ਆ। ਤਾਂ ਉਸ ਤੋਂ ਬਾਅਦ ਹੁਣ ਦੋਵਾਂ ਦੇਸ਼ਾਂ ਦੇ ਵੱਲੋਂ ਮੁੱਖ ਤੌਰ ਤੇ ਜਿਹੜੀਆਂ ਦੋ ਗੱਲਾਂ ਨੂੰ ਲੈ ਕੇ ਸਹਿਮਤੀ ਬਣਾਈ ਗਿਆ। ਦੋਵਾਂ ਦੇਸ਼ ਜਿਹੜੇ ਭਾਰਤ ਅਤੇ ਪਾਕਿਸਤਾਨ ਦੇ ਫੌਜ ਦੇ DGMO ਨੇ, ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਹਿਮਤੀ ਬਣਾਈ ਹੈ ਕਿ ਪਹਿਲਾਂ ਤਾਂ ਦੋਵੇਂ ਦੇਸ਼ ਇੱਕ ਦੂਜੇ ਦੇ ਉੱਪਰ ਹਮਲਾਵਰ ਵਾਲੀ ਕੋਈ ਵੀ ਕਾਰਵਾਈ ਨਹੀਂ ਕਰਨਗੇ, ਯਾਨੀ ਕਿ ਜਿਸ ਤਰੀਕੇ ਦੁਸ਼ਮਣ ਦੇਸ਼ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਂਦੀ ਆ, ਜਿਹੜੀ ਗੋਲੀਬਾਰੀ ਕੀਤੀ ਜਾਂਦੀ ਆ, ਫਾਇਰਿੰਗ ਕੀਤੀ ਜਾਂਦੀ ਆ, ਉਸ ਤਰੀਕੇ ਦੀ ਜਿਹੜੀ ਕਾਰਵਾਈ ਆ ਦੋਵਾਂ ਦੇਸ਼ਾਂ ਦੀ ਫੌਜ ਦੇ ਵੱਲੋਂ ਨਹੀਂ ਕੀਤੀ ਜਾਵੇਗੀ। ਉਸ ਤੋਂ ਬਾਅਦ ਦੂਜੀ ਸਹਿਮਤੀ ਇਹ ਬਣੀ ਆ ਕਿ ਗੋਲੀਬਾਰੀ ਜਿਹੜਾ ਬੰਦ ਕਰ ਦਿੱਤੀ ਜਾਵੇਗੀ, ਇਸ ਗੱਲ ਨੂੰ ਲੈ ਕੇ ਸਹਿਮਤੀ ਬਣੀ ਆ। ਤੇ ਉਸ ਤੋਂ ਬਾਅਦ ਅਗਲੀ ਗੱਲ ਇਹ ਆ ਕਿ ਬਾਰਡਰਾਂ ਦੇ ਉੱਪਰ ਜਿਹੜੀ ਫੌਜ ਘਟਾਉਣ ਨੂੰ ਲੈ ਕੇ ਵੀ ਸਹਿਮਤੀ ਬਣ ਚੁੱਕੀ ਆ ਤੇ ਦੋਵਾਂ ਦੇਸ਼ਾਂ ਦੇ ਵੱਲੋਂ, ਦੋਵਾਂ ਦੇਸ਼ਾਂ ਦੀਆਂ ਫੌਜਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਸਹਿਮਤੀ ਜਤਾਈ ਗਈ ਕਿ ਦੋਵੇਂ ਪਾਸੇ ਜਿਹੜੀ ਫੌਜ ਆ ਉਹ ਘਟਾਈ ਜਾਵੇਗੀ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੁਆਰਾ ਰਾਤ ਜਿਹੜਾ ਦੇਸ਼ ਨੂੰ ਸੰਬੋਧਨ ਕੀਤਾ ਗਿਆ, ਉਸ ਵਕਤ ਬਹੁਤ ਵੱਡੀਆਂ ਗੱਲਾਂ ਆਖੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਕਿ ਖੂਨ ਅਤੇ ਪਾਣੀ ਆ ਜਿਹੜਾ ਇਕੱਠੇ ਨਹੀਂ ਵਹਿ ਸਕਦੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਆਖੀ ਕਿ ਜਿਹੜਾ ਗੱਲਬਾਤ ਅਤੇ ਗੋਲੀਬਾਰੀ ਵੀ ਇਕੱਠੇ ਨਹੀਂ ਚੱਲ ਸਕਦੇ। ਪਰ ਇਸ ਸਭ ਦੇ ਵਿਚਾਲੇ ਜਦੋਂ ਦੋਵਾਂ ਦੇਸ਼ਾਂ ਦੇ DGMO ਦੀ ਅਹਿਮ ਬੈਠਕ ਹੁੰਦੀ ਆ, ਉਸ ਦੇ ਵਿੱਚ ਲੋਕਾਂ ਦੇ ਲਈ ਰਾਹਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਆ। ਲੋਕ ਇਸ ਖਬਰ ਤੋਂ ਮਨ ਨੂੰ ਸਕੂਨ ਲੈ ਰਹੇ ਨੇ, ਖੁਸ਼ੀ ਦੀ ਖਬਰ ਨਿਕਲ ਕੇ ਸਾਹਮਣੇ ਆਈ ਆ, ਕਿਉਂਕਿ ਬਾਰਡਰ ਏਰੀਏ ਦੇ ਲੋਕ ਆ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਸੀ, ਹਰ ਵਕਤ ਮਨ ਦੇ ਉੱਪਰ ਬੋਝ ਬਣਿਆ ਰਹਿੰਦਾ ਸੀ ਕਿ ਕਿਤੇ ਕੋਈ ਧਮਾਕਾ ਨਾ ਹੋ ਜਾਵੇ। ਹਾਲਾਂਕਿ ਜਿਹੜੇ ਉਧਰ ਬੈਠੇ ਲੋਕ ਨੇ ਉਹ ਡਰਦੇ ਸੀ ਕਿ ਕੋਈ ਇੱਧਰਲੇ ਪਾਸਿਓਂ ਜਿਹੜਾ ਅਟੈਕ ਨਾ ਕਰ ਦੇਵੇ। ਹਾਲਾਂਕਿ ਭਾਰਤ ਦੀ ਆਰਮੀ ਵਾਰ-ਵਾਰ ਇਹ ਕਹਿੰਦੀ ਰਹੀ ਹੈ ਕਿ ਅਸੀਂ ਆਮ ਪਬਲਿਕ ਨੂੰ ਜਾਂ ਫੌਜ ਨੂੰ ਨਿਸ਼ਾਨਾ ਨਹੀਂ ਬਣਾਉਂਦੇ, ਅਸੀਂ ਅੱਤਵਾਦੀਆਂ ਦੇ ਟਿਕਾਣੇ ਢੇਰ ਕਰਦੇ ਹਾਂ, ਪਰ ਆਮ ਪਬਲਿਕ ਨੂੰ ਤਾਂ ਸੁਭਾਵਿਕ ਆ ਕਿ ਡਰ ਤਾਂ ਪੈਦਾ ਹੋ ਹੀ ਜਾਂਦਾ। ਇਧਰਲੇ ਪਾਸੇ ਫਿਰੋਜ਼ਪੁਰ, ਅੰਮ੍ਰਿਤਸਰ ਦੇ ਲੋਕ ਬਹੁਤ ਜ਼ਿਆਦਾ ਸਹਿਮੇ ਹੋਏ ਸੀ, ਕਿਉਂਕਿ ਹਾਲਾਂਕਿ ਜਿਹੜੇ ਪਾਕਿਸਤਾਨ ਦੇ ਡਰੋਨ ਮਿਜ਼ਾਈਲਾਂ ਦਾ ਸਾਹਮਣਾ ਭਾਰਤੀ ਫੌਜ ਕਰ ਰਹੀ ਸੀ, ਉਹਨਾਂ ਨੂੰ ਨਾਕਾਮ ਕਰ ਰਹੀ ਸੀ, ਪਰ ਆਮ ਲੋਕ ਨੇ, ਸੁਭਾਵਿਕ ਆ ਕਿ ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਜਾਂਦਾ। ਪਰ ਇਹ ਸਭ ਦੇ ਵਿਚਾਲੇ ਇੱਕ ਰਾਹਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਦੋਵਾਂ ਦੇਸ਼ਾਂ ਦੇ DGMO ਦੇ ਵੱਲੋਂ ਜਿਹੜੀ ਫੌਜ ਦੇ ਅਹਿਮ ਬੈਠਕ ਕੀਤੀ ਗਈ ਤੇ ਉਸ ਦੇ ਵਿੱਚ ਇਹ ਸਹਿਮਤੀ ਜਤਾਈ ਗਈ ਕਿ ਦੋਵੇਂ ਪਾਸੇ ਹੁਣ ਗੋਲੀਬਾਰੀ ਨਹੀਂ ਕੀਤੀ ਜਾਵੇਗੀ, ਹਮਲਾਵਰ ਵਾਲੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਵੇਗੀ। ਇੱਥੋਂ ਤੱਕ ਕਿ ਜਿਹੜਾ ਬਾਰਡਰਾਂ ਦੇ ਉੱਪਰ ਦੋਵਾਂ ਦੇਸ਼ਾਂ ਦੀਆਂ ਫੌਜਾਂ ਦੇ ਵੱਲੋਂ ਜਿਹੜੀ ਫੌਜਾਂ ਦੀ ਗਿਣਤੀ ਆ ਉਹ ਵੀ ਘਟਾ ਦਿੱਤੀ ਜਾਵੇਗੀ।